ਤੰਦਰੁਸਤੀਆਂ ਰੱਖੇ ਪਰਮਾਤਮਾ। ਤੇ ਪੁਰਾਣੇ ਸਮੇਂ 'ਚ ਤਾਂ ਪੁੱਤ ਬਹੁਤ ਜ਼ਿਆਦਾ ਹੀ ਕੰਮ ਹੁੰਦਾ ਸੀ। ਘਰੇ ਕੁਆਟਲ ਦੁੱਧ ਹੁੰਦਾ ਸੀ ਤੇ ਤਿੰਨ ਬਹੂਆਂ ਸੀਗੀਆਂ, ਦੋ ਮਾਵਾਂ ਧੀਆਂ ਅਸੀਂ ਸੀ ਤੇ ਗੱਡੀ ਬੋਤੀ ਸੀ। ਮੁੰਡੇ ਪੜ੍ਹ ਕੇ ਫੌਜ 'ਚ ਵਗ ਗਏ ਸੀ। ਸਾਰਾ ਕੰਮ ਸੰਭਾਲਦਿਆਂ ਸੀ, ਕੋਈ ਗੋਹਾ ਕੂੜਾ ਸਿੱਟਦੀ, ਕੋਈ ਲੀੜੇ ਧੋਂਦੀ, ਕੋਈ ਕੁਛ ਕਰਦੀ, ਕੋਈ ਕੁਛ ਕਰਦੀ। ਫਿਰ ਕੁੜੀ ਦਾ ਹੀ ਬਣਤ ਬਣਾਉਣਾ ਸੀ, ਕੋਈ ਤਾਣੀ ਬੁਣਦੀ ਸੀ, ਕੋਈ ਦਰੀਆਂ ਬੁਣਦੀ ਸੀ, ਹੈਨਾ। ਤੇ ਪੁੱਤ ਬਣ ਕੇ ਧੀ ਨੇ ਵੀ ਕਮਾਈ ਕੀਤੀ ਨਾਲ ਬਹੂਆਂ ਦੇ। ਪੂਰਾ ਕੁਆਟਲ ਕੁਆਟਲ ਨਰਮੇ ਦਾ ਚੁਗਦੀਆਂ ਰਹੀਆਂ, ਜਿੱਦ ਕੇ ਅੱਡੋ ਅੱਡੀ ਰੱਖ ਲੈਂਦੀਆਂ।
ਸ਼ਾਮ ਤੱਕ ਕੁਇੰਟਲ ਨਰਮਾ ਚੁਗ ਦਿੰਦੀਆਂ ਸੀ?
ਹਾਂ, ਇੱਕ ਜਣੀ ਦਾ ਕੁਆਟਲ ਹੁੰਦਾ ਸੀ।
ਜੀ।
ਸਾਰੀਆਂ ਚ ਮੈਂ ਤਾਂ ਆਪ ਚੁਗਦੀ ਸੀ। ਚਾਹ ਦੋ ਵਾਰੀ ਪੀ ਲੈਂਦੀਆਂ ਸੀ, ਮੈਂ ਤਾਂ ਆਪ ਚੁਗਦੀ ਸੀ।
ਚਾਹ ਦੇ ਫਿਰ ਕੌਲੇ ਕਿੱਡੇ ਕਿੱਡੇ ਕੁ ਪੀਂਦੀਆਂ ਸੀ ਮਾਤਾ ਉਦੋਂ?
ਚਾਹ ਤਾਂ ਫਿਰ ਪੁੱਤ ਪਸ਼ੂਆਂ ਵਾਂਗੂ ਪਤਾ ਹੀ ਨਹੀਂ ਕਿੰਨੇ ਕੁ ਕੌਲੇ ਪੀਣੇ ਸੀ।
ਤੇਜ਼ਾਬ ਤਯੂਬ ਨਹੀਂ ਸੀ ਬਣਦਾ ਉਦੋਂ ਫਿਰ ਇੰਨੀ ਚਾਹ ਨਾਲ?
ਕੁਛ ਨਹੀਂ ਸੀ ਹੁੰਦਾ। ਕੰਮ ਕਰਦੇ ਸੀ ਜਦੋਂ, ਤੈਨੂੰ ਪਤਾ ਸਾਰਾ ਦਿਨ। ਜੇ ਲਾਈਟ ਨਾ ਹੁੰਦੀ ਫਿਰ ਨੀਰਾ ਵੀ ਕੁਤਰਨ ਲੱਗ ਜਾਂਦੀਆਂ ਕੱਢ ਕੇ ਹੱਥੜਾ, ਹੈਂ।
ਆ ਕੇ ਫਿਰ ਸਾਰੇ ਟੱਬਰ ਦੀ ਰੋਟੀ ਟੁੱਕ।
ਫਿਰ ਸਾਰਾ ਕੁਛ ਹੀ ਕਰਨਾ ਪੈਂਦਾ ਸੀਗਾ।
ਕਿੰਨੇ ਵਜੇ ਉੱਠਦੀਆਂ ਫਿਰ ਨਰਮਿਆਂ ਦੇ ਸਮਿਆਂ 'ਚ?
4 ਵਜੇ।
ਉਦੋਂ ਦੇ 4 ਵਜੇ?
ਇੱਕ ਜਣੀ ਚਾਹ ਕਰ ਲੈਂਦੀ, ਦੋ ਤਿੰਨ ਜਣੀਆਂ ਅਸੀਂ ਧਾਰ ਡੋਕੇ ਕੰਨੀ ਹੋ ਜਾਂਦੀਆਂ। ਧਾਰਾਂ ਕੱਢ ਕੇ ਫਿਰ ਕਿਤੇ ਇਹ ਆ ਹੁੰਦਾ ਵੀ ਨੀਰਾ ਮੈਂ ਪਵਾ ਦਿੰਨਾ, ਕਿਤੇ ਅਸੀਂ ਪਾ ਕੇ ਦਾਣਾ ਨੀਰਾ ਰਲਾ ਕੇ ਫਿਰ ਗੋਹਾ ਕੂੜਾ ਸਿੱਟ ਲੈਂਦੀਆਂ। ਤੇ ਫਿਰ ਮਗਰੋਂ ਦੁਬਾਰੇ ਵੇਖ ਲੈਂਦਾ ਨੀਰਾ ਚਾਰਾ ਵੀ ਕੋਈ ਪਸ਼ੂ ਡੋਲਦਾ ਤਾਂ ਨਹੀਂ। ਹਰਾ ਰਲਾਉਣਾ ਪੈਂਦਾ, ਉਹ ਵੀ ਕਿਤੇ ਜਾਂ ਦੱਸ ਦਿੰਦਾ ਜਾਂ ਆਪ ਰਲਾ ਦਿੰਦਾ।
ਹੁਣ ਤਾਂ ਫਿਰ ਕੰਮ ਕੋਈ ਕਰਨਾ ਕੋਈ ਔਖਾ ਨਹੀਂ, ਹੁਣ ਦਾ ਤਾਂ ਫਿਰ ਕੰਮ ਸੌਖਾ ਹੋ ਗਿਆ ਪੁਰਾਣੇ ਮੁਕਾਬਲੇ।
ਹੁਣ ਤਾਂ ਬੁੜੀਆਂ ਪੁੱਤ ਬਸ ਹੀ ਐ, ਹੁਣ ਵਾਲੀ ਬੁੜੀ ਨਹੀਂ ਕੋਈ ਕੰਮ ਕਰ ਸਕਦੀ। ਹੁਣ ਵਾਲੀਆਂ ਤਾਂ ਕੋਈ ਲੀੜੇ ਨਹੀਂ ਧੋ ਸਕਦੀ, ਮਸ਼ੀਨਾਂ ਘਰ ਘਰ ਐ। ਦੋ ਜੀ ਐ ਜਿਹਦੇ ਘਰੇ ਉਹਦੇ ਮਸ਼ੀਨ ਐ, ਜੇ ਕਿਸੇ ਦੇ ਦੋ ਜੀ ਆ ਉਹਨਾਂ ਦੇ ਵੀ ਘਰੇ ਮਸ਼ੀਨ ਐ, ਜਿਹਦੇ 10 ਆ ਉਹਨਾਂ ਦੇ ਤਾਂ ਹੋਣੀ ਹੋਣੀ ਆ, ਹੈਨਾ। ਤੇ ਅੱਗੇ ਜਿੰਨਾ ਚਿਰ ਇੱਥੇ ਬੈਠਣ ਹੋ ਗਿਆ, ਇੰਨੇ ਚਿਰ ਦੀ ਬੱਠਲ ਧੋ ਕੇ ਲੀੜਿਆਂ ਦਾ ਪਾ ਆਉਂਦੀਆਂ ਸੀ ਸੁੱਕਣਾ। ਨਾਲੇ ਨਲਕੇ ਹੁੰਦੇ ਸੀ, ਨਲਕਿਆਂ ਤੋਂ ਗੇੜ ਕੇ ਪਸ਼ੂਆਂ ਨੂੰ ਗੇੜ ਕੇ ਪਾਣੀ ਪਿਆਉਂਦੀਆਂ ਸੀ। ਨਵ੍ਹਾ ਕੇ ਨਹਿਰ ਤੇ ਵੀ ਲੈ ਆਉਂਦੀ, ਦੁਪਹਿਰੇ ਘਰੇ ਨਵ੍ਹਾ ਆਉਂਦੀਆਂ, ਆਥਣ ਫੇਰ ਨਵ੍ਹਾ ਆਉਂਦੀਆਂ ਘਰੇ ਧਾਰ ਡੋਕੇ ਵੇਲੇ। ਹੈਂ?
ਸਾਰਾ ਕੰਮ ਹੱਥੀਂ ਕਰਦੇ?
ਹੱਥੀਂ ਕਰਦੀਆਂ ਸੀ ਅਸੀਂ ਤਾਂ ਪੁੱਤ।
ਜੀ।
ਇਹ ਪਾਣੀ ਲਾਉਣ ਜਾਂਦਾ ਸੀ, ਉਦੋਂ ਮੇਰੇ ਕਾਕੇ ਪੜ੍ਹਦੇ ਹੁੰਦੇ ਸੀ। ਇਹ ਪਾਣੀ ਲਾਉਣ ਵਗ ਜਾਂਦਾ, ਸੀਰੀ ਵੀ ਰਿਹਾ, ਵਾਹੀ ਵੀ ਘਰ ਦੀ ਵੀ ਕੀਤੀ ਆ। ਤੇ ਜਵਾਕਾਂ ਨੂੰ ਚਾਹ ਪਿਆ ਲੈਂਦੀ, ਜਦੋਂ ਇਹਨੂੰ ਕਰਕੇ ਤੋਰਦੀ, ਪੀ ਕੇ ਚਾਹ ਤੜਕੇ ਇਹਦੇ ਆਉਣ ਵੇਲੇ ਨੂੰ ਪਾਈਆ ਕੱਤ ਲੈਂਦੀ ਸੀ।
ਅੱਛਾ।
ਹਾਂਜੀ।
ਕੱਢਣ ਕੱਤਣ ਦਾ ਵੀ ਪੂਰਾ ਨਾਲ ਕਰਦੀ।
ਪੂਰਾ ਹੀ ਸੀਗਾ।
ਜੀਵਨ ਵਧੀਆ ਸੀ ਉਦੋਂ ਫਿਰ?
ਜੀਵਨ ਵਧੀਆ ਸੀ।
ਹਾਂ।
ਜੀਵਨ ਵਧੀਆ ਸੀ, ਆਪਦੇ ਹੱਥ ਨਾਲ ਖਾਣਾ ਪੀਣਾ ਸੀ। ਅਸੀਂ ਕਦੇ ਬਹੂਆਂ ਨੂੰ ਮੈਂ ਨਹੀਂ ਸੀ ਆਖਿਆ ਵੀ ਤੁਹਾਨੂੰ ਮੈਂ ਪਾ ਕੇ ਫੜਾਊਂ ਰੋਟੀ। ਮੈਂ ਤਾਂ ਆਖਦੀ ਜਿਹੜੀ ਦੇ ਲੋਟ ਲੱਗਦਾ ਨਾ ਪਾ ਲਓ, ਦੁੱਧ ਪਿਆ ਆਪਦਾ ਉਹ ਪਾਓ, ਘਿਓ ਤੁਹਾਡੇ ਕੋਲੇ ਪਿਆ, ਜਿੰਨੇ ਮਰਜ਼ੀ ਆ ਪਾਓ, ਮਿੱਠਾ ਥੰਦਾ ਪਾਉਣਾ ਉਹ ਪਾ ਲਓ। ਕੁੜੀ ਹੁੰਦੀ ਸੀ ਮੇਰੀ ਨਾਲ ਉਹਨਾਂ ਦੇ, ਤੇ ਉਹ ਆਪਦੀ ਮਰਜ਼ੀ ਨਾਲ ਖਾਂਦੀਆਂ ਸੀ, ਆਪਦੀ ਮਰਜ਼ੀ ਨਾਲ ਪੀਂਦੀਆਂ। ਫਿਰ ਉਹਨਾਂ ਨੇ ਕਦੇ ਕੰਮ ਤੋਂ ਵੀ ਨਾਂਹ ਨਹੀਂ ਸੀ ਕੀਤੀ। ਹੈਨਾ?
ਬਹੁਤ ਕੰਮ ਕਰਿਆ।
ਮੇਰੀ ਮਰਨ ਵਾਲੀ ਨੂੰਹ ਨੇ ਬਾਹਲਾ ਕੀਤਾ ਸੀ, ਦੂਜੀਆਂ ਤਾਂ ਵਿਚਾਲੜੀ ਪੜ੍ਹੀ ਸੀ ਕੰਮ ਤੋਂ। ਛੋਟੀ ਨੇ ਵੀ ਅਨਪੜ੍ਹ ਸੀ, ਇਹਨੇ ਵੀ ਵਿਚਾਰੀ ਨੇ ਜਿੰਨਾ ਕੁ ਹੋਇਆ ਕੀਤਾ। ਤੇ ਵੱਡੀ ਨੇ ਤਾਂ ਫਿਰ ਧੂਹ ਪਾ ਦਿੰਦੀ ਕੰਮ ਨੂੰ ਜਦੋਂ ਲੱਗ ਜਾਂਦੀ।